ਥੋੜ੍ਹੀ ਜਿਹੀ ਵੀਡੀਓ ਸਟਿਚ ਕੀਤੀ ਹੈ। ਕਹਿੰਦਾ ਕਿ ਜੇ 5-6, ਜੇ ਮੈਂ ਆਪਣੇ ਆਪ ਨੂੰ ਸਰੈਂਡਰ ਕਰਤਾ, ਇਹਨਾਂ ਨੂੰ ਫੜਾਤਾ, ਮਹਿਰੋਂ ਕਹਿੰਦਾ ਕਿ ਮੈਨੂੰ ਫਿਰ ਮੈਂ ਜੇਲ੍ਹ ਕੱਟਣੀ ਪੈਣੀ ਹੈ 5-6 ਸਾਲ। ਫਿਰ ਮੈਂ ਦੂਜਿਆਂ ਵੱਲ ਵੇਖਦਾ ਵੀ ਇੱਕ ਵਾਰ ਮੈਂ ਅੰਦਰ ਗਿਆ ਨੇ ਬਾਹਰ ਨਹੀਂ ਆਉਣਾ, ਵੀ ਹੁਣ ਮੈਂ ਤਾਂ ਫਿਰ ਮਾਰ ਕੇ ਜਾਊਂਗਾ, ਮੈਂ ਤਾਂ ਇੰਨੀ ਇੱਕ ਛੋਟੀ ਜਿਹੀ ਔਰਤ ਥੋੜ੍ਹਾ ਮਾਰ ਕੇ ਮਰੂੰਗਾ, ਜੋ ਇਹ ਗੱਲ ਕਹਿ ਰਿਹਾ। ਹੁਣ ਮੁੱਦਾ ਇਹ ਨਹੀਂ ਹੈ, ਮੁੱਦਾ ਇਹ ਹੈ ਕਿ ਇਹਨੇ ਕਮਲ ਦੇ ਫੋਨ ਦੋਨੋਂ ਕਿਉਂ ਖੋਏ, ਇਹਨੇ ਕਮਲ ਦਾ ਪਾਸਪੋਰਟ ਕਿਉਂ ਖੋਇਆ? ਇਹ ਦੋਨੋਂ ਫੋਨ ਤੇ ਪਾਸਪੋਰਟ ਲੈ ਕੇ ਦੁਬਈ ਉੱਡ ਗਿਆ। ਉਹਨਾਂ ਨੇ ਟਿਕਟ ਪਹਿਲੇ ਹੀ ਬੁੱਕ ਕਰਾਈ ਹੋਈ ਸੀ। ਮਰਡਰ ਤੋਂ 3 ਘੰਟੇ ਬਾਅਦ ਇਹ ਅੰਮ੍ਰਿਤਸਰ ਦੀ ਫਲਾਈਟ ਫੜ ਕੇ ਨਿਕਲ ਗਿਆ। ਇਹ ਯੋਧੇ ਆ, ਇਹ ਯੋਧੇ ਆ ਇਹਨਾਂ ਦੇ, ਇਹ ਕੌਮਾਂ ਦੇ ਯੋਧੇ ਆ। ਯੋਧਾ ਉਹ ਹੁੰਦਾ ਜਿਹੜਾ ਸਰੇਆਮ ਕੁਛ ਕਰੇ, ਸਰੇਆਮ ਪੁਲਿਸ ਤੋਂ ਡਰੇ ਨਾ ਤੇ ਕਹੇ ਹਾਂ ਮੈਂ ਕੀਤਾ। ਤੂੰ ਹੈ ਯੋਧਾ। ਯੋਧਾ ਤਾਂ ਪੰਜਾਬ ਦਾ ਸੀ ਸ਼ਹੀਦ ਭਗਤ ਸਿੰਘ। ਸਰੇਆਮ ਅਗਲੇ ਨੇ ਕਿਹਾ ਸੀ ਹਾਂ ਕੀਤਾ, ਫੜ ਲਓ, ਭੱਜਿਆ ਨਹੀਂ ਬੰਦਾ, ਚੜਾ ਦੋ ਕਹਿੰਦਾ ਫਾਂਸੀ। ਤਾਂ ਹੀ ਉਹਨੂੰ ਸ਼ਹੀਦ ਭਗਤ ਸਿੰਘ ਕਿਹਾ ਜਾਂਦਾ ਹੈ। ਫਕਰ ਹੁੰਦਾ, ਲੋਕਾਂ ਨੇ ਉਹਦੇ ਟੈਟੂ ਬਣਵਾਏ ਆਪਣੇ ਬਾਹਾਂ ਤੇ, ਕਾਰ ਤੇ ਉਹਦੇ ਸਟਿੱਕਰ ਲਾਏ। ਫਕਰ ਹੁੰਦਾ ਉਸ ਮੁੰਡੇ ਦਾ ਨਾਮ ਯੂਜ਼ ਕਰਦੇ ਵੀ ਸ਼ਹੀਦ ਭਗਤ ਸਿੰਘ। ਤੂੰ ਤਾਂ ਇੱਕ ਜਨਾਨੀ ਨੂੰ ਮਾਰ ਕੇ ਤੇ ਭੱਜਿਆ ਬੜੇ ਛੇਤੀ। ਹੁਣ ਸੋਚਣ ਵਾਲੀ ਗੱਲ ਇਹ ਹੈ ਵੀ ਤੁਸੀਂ ਸਾਰੇ ਜਣੇ ਇੱਕ ਗੱਲ ਨੂੰ ਬਹਿ ਕੇ ਸੋਚਿਓ ਕਿ ਐਸਾ ਕੀ ਸੀ ਕਮਲ ਦੇ ਫੋਨਾਂ ਦੇ ਵਿੱਚ ਜੋ ਮਹਿਰੋਂ ਨੂੰ ਵਿਪਤਾ ਪੈ ਗਈ ਸੀ ਵੀ ਫੋਨ ਹਰ ਹਾਲ 'ਚ ਮੈਂ ਉਹਦੇ ਲੈ ਕੇ ਜਾਣੇ। ਜ਼ੋਰ ਲਾ ਲਿਆ ਇਹਨਾਂ ਤੋਂ ਪਾਸਪੋਰਟ ਮੰਗਣ ਦਾ, ਕੁੱਟਿਆ ਉਹਨੂੰ ਕੁੜੀ ਨੂੰ ਕਾਰ ਵਿੱਚ ਬਹੁਤ ਇਹਨਾਂ ਨੇ, ਸਿੰਘਾਂ ਨੇ, ਖੁਦ ਕਾਰ ਚਲਾ ਰਿਹਾ ਸੀ ਉਹਦੀ, ਸਵੇਰ ਤੋਂ ਸ਼ਾਮ ਤੱਕ ਘੁਮਾਉਂਦਾ ਰਿਹਾ ਬਠਿੰਡੇ 'ਚ। ਕੀ ਮਹਿਰੋਂ ਦੇ ਸਰੀਰਕ ਸੰਬੰਧ ਸੀ ਕਮਲ ਦੇ ਨਾਲ? ਸੋਚੋ ਤੁਸੀਂ, ਕੀ ਮਹਿਰੋਂ ਤੇ ਕਮਲ ਦੀਆਂ ਕੋਈ ਅਸ਼ਲੀਲ ਫੋਟੋਆਂ ਸੀ ਫੋਨ ਦੇ ਵਿੱਚ? ਕੀ ਮਹਿਰੋਂ, ਅੰਮ੍ਰਿਤਪਾਲ ਮਹਿਰੋਂ ਤੇ ਕਮਲ ਦੀ ਕੋਈ ਗੰਦੀ ਟਾਕ ਚੈਟ ਸੀ ਫੋਨ ਦੇ ਵਿੱਚ? ਹੁਣ ਮੁੱਦਾ ਆ ਗਿਆ ਪਾਸਪੋਰਟ ਦਾ। ਬਹੁਤ ਪ੍ਰੂਫ ਸੀ ਫੋਨ ਵਿੱਚ ਇਹਨਾਂ ਨਿਹੰਗਾਂ ਦੇ ਤੇ ਕਮਲ ਦੇ ਕਾਂਡਾਂ ਦੇ ਆਪਸ 'ਚ ਰਿਲੇਸ਼ਨਸ਼ਿਪ ਪ੍ਰੂਫ। ਪਾਸਪੋਰਟ ਦੀ ਗੱਲ ਆਉਂਦੀ ਕਿ ਪਾਸਪੋਰਟ ਲੈਣ ਦਾ ਸਾਰੇ ਕਹਿ ਰਹੇ ਵੀ ਕੀ ਮਤਲਬ, ਕਮਲੇ ਹੋ ਸਾਰੇ। ਕੀ ਕਮਲ ਦੇ ਪਾਸਪੋਰਟ ਦੇ ਉੱਪਰ ਦੁਬਈ ਦੀ ਐਂਟਰੀ ਸੀ ਔਰ ਸੇਮ ਉਹੀ ਡੇਟ ਤੇ ਉਹੀ ਦਿਨ ਦੀ ਦੁਬਈ ਦੀ ਐਂਟਰੀ ਮਹਿਰੋਂ ਦੇ ਪਾਸਪੋਰਟ ਤੇ ਸੀ? ਕੀ ਅੰਮ੍ਰਿਤਪਾਲ ਮਹਿਰੋਂ ਤੇ ਕਮਲ ਇਲੂ ਇਲੂ ਕਰਨ ਗਏ ਸੀ ਦੁਬਈ, ਰਾਈਟ? ਨਹੀਂ ਤਾਂ ਪਾਸਪੋਰਟ ਕਿਉਂ ਲੈ ਕੇ ਭੱਜੇਗਾ ਉਹਦਾ ਉਹ? ਐਸਾ ਕੀ ਸੀ ਉਸ ਪਾਸਪੋਰਟ ਦੇ ਵਿੱਚ ਜਿਹਤੋਂ ਇਹ ਸਾਬਿਤ ਹੋ ਰਿਹਾ ਸੀ ਕਿ ਇਹ ਦੋਨਾਂ ਜਣਿਆਂ ਦਾ ਇਸ਼ਕ ਬੜਾ ਜ਼ਬਰਦਸਤ ਚੱਲ ਰਿਹਾ ਸੀ? ਕੀ ਕਮਲ ਨੂੰ ਡੇਰੇ 'ਚ ਬੁਲਾ ਕੇ ਹੋਰ ਵੀ ਨਿਹੰਗਾਂ ਨਾਲ ਫੋਰਸ ਕੀਤਾ ਜਾਂਦਾ ਸੀ ਸੈਕਸੁਅਲ ਰਿਲੇਸ਼ਨ ਬਣਾਉਣ ਵਾਸਤੇ? ਕੀ ਸੀ ਐਸਾ? ਇਹ ਮੈਂ ਨਹੀਂ ਕਹਿ ਰਹੀ, ਨਾ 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 ਨਾ, ਇਹ ਤਾਂ ਤੁਸੀਂ ਸੋਚਣਾ ਸਾਰਿਆਂ ਨੇ। ਮੈਂ ਕਿਹੜਾ ਕੋਈ ਬਾਬਾ ਇਹਨਾਂ ਵਰਗੂ ਚੋਲਾ ਪਾ ਕੇ ਤੇ ਮੈਂ ਅੰਤਰਯਾਮੀ ਬਾਬਾ ਜੈ ਹੋ ਤੇ ਮੈਨੂੰ ਸਾਰਾ ਕੁਝ ਦੀਂਹਦਾ।
ਇਹ ਮੈਂ ਤੁਹਾਨੂੰ ਜਨਤਾ ਨੂੰ ਕਹਿ ਰਹੀ ਹਾਂ, ਸੋਚੋ ਜ਼ਰਾ ਕਿ ਉਹਨੂੰ ਹੋਰ ਨਿਹੰਗ ਸਿੰਘਾਂ ਨਾਲ ਮਜਬੂਰ ਕੀਤਾ ਜਾਂਦਾ ਸੀ ਸੰਬੰਧ ਬਣਾਉਣ ਵਾਸਤੇ ਤੇ 1000 ਰੁਪਏ ਦੇ ਕੇ ਤੋਰ ਦਿੱਤਾ ਜਾਂਦਾ ਸੀ? ਕੀ ਐਸਾ ਸੀ ਕਿ ਕਮਲ ਇਸ ਚੀਜ਼ ਤੋਂ ਅੱਕੀ ਪਈ ਸੀ ਕਿ ਮੇਰਾ ਸ਼ੋਸ਼ਣ ਬਹੁਤ ਜ਼ਿਆਦਾ ਹੋ ਰਿਹਾ? ਇਹ ਕਮਲ ਦੇ ਘਰ ਜਾ ਕੇ ਮਹਿਰੋਂ ਰਹਿੰਦਾ ਵੀ ਹੁੰਦਾ ਸੀ? ਕਿਸ ਟਾਈਪ ਦਾ ਇਸ਼ਕ ਸੀ ਇਹ? ਇਹ ਐਸਾ ਕਿਹੜਾ ਡੇਂਜਰਸ ਇਸ਼ਕ, ਮੈਨੂੰ ਯਾਦ ਆ ਗਈ ਕਰਿਸ਼ਮਾ ਕਪੂਰ ਦੀ ਮੂਵੀ ਡੇਂਜਰਸ ਇਸ਼ਕ। ਐਸੇ ਕਿਹੜੀਆਂ ਇਹ ਦੋਨਾਂ ਦੀਆਂ ਅਡਲਟ ਪਿਕਚਰਾਂ ਸੀ ਉਹ ਫੋਨ 'ਚ ਕਿ ਅੰਮ੍ਰਿਤਪਾਲ ਮਹਿਰੋਂ ਨੂੰ ਪੂਰਾ ਖੌਫ, ਅੰਦਰ ਹੀ ਅੰਦਰ ਉਹਨੂੰ ਖੌਫ ਖਾ ਰਿਹਾ ਸੀ, ਅੰਦਰ ਹੀ ਅੰਦਰ ਉਹਦੀ ਇੱਜ਼ਤ ਰੁਲਣ ਦੇ ਪੂਰੇ ਚਾਂਸਸ ਹੋ ਗਏ ਸੀ ਅਗਰ ਇਹ ਫੋਟੋਆਂ ਕਮਲ ਨੇ ਲੀਕ ਕਰਤੀਆਂ ਸੋਸ਼ਲ ਮੀਡੀਆ ਤੇ, ਅਗਰ ਕਮਲ ਹੀ ਮੇਰਾ ਢੂਆ ਸੇਕ ਗਈ, ਮੈਂ ਤਾਂ ਬਰਬਾਦ ਹੋ ਜਾਊਂਗਾ, ਲੋਕ ਕਹਿਣਗੇ ਕੀ ਕਰਦਾ ਇਹ ਨਿਹੰਗ ਚੋਲਾ ਪਾ ਕੇ। ਕੀ ਇੱਦਾਂ ਦੀ ਗੱਲ ਸੀ ਕੋਈ? ਕੀ ਇੱਦਾਂ ਹੋ ਸਕਦਾ? ਹੁਣ ਇਹ ਸਾਰੇ ਸਵਾਲਾਂ ਦੇ ਜਵਾਬ ਤੁਸੀਂ ਲੋਕ ਬਹਿ ਕੇ ਸੋਚਣੇ ਆ। ਕਮਲ ਦੇ ਫੋਨ 'ਚ ਐਸਾ ਕੀ ਸੀ ਜੋ ਦੋਨੋਂ ਫੋਨ ਲੈ ਕੇ ਭੱਜਿਆ? ਉਹਦੇ ਪਾਸਪੋਰਟ ਦੀ ਡੇਟ ਵੀਜ਼ੇ ਦੀ ਤੇ ਇਹਦੀ ਡੇਟ ਨਾਲ ਮੈਚ ਕਿਉਂ ਸੀ? ਦੁਬਈ ਕੀ ਲੈਣ ਗਏ ਸੀ? ਸੋਚਿਓ ਜ਼ਰਾ। ਇੱਕ ਕਹਾਣੀ ਨਾ, ਮਰਡਰ, ਗੰਦੀ ਵੀਡੀਓ ਪਾਉਂਦੇ ਸੀ ਤਾਂ ਮਰਡਰ ਕਰਤਾ। ਫਿਰ ਤਾਂ ਪਹਿਲਾਂ ਮਰਡਰ ਇਹ ਲੂਥੜਾ ਦਾ ਕਰ ਸਕਦੇ ਸੀ, ਪ੍ਰੀਤ ਦਾ ਕਰ ਸਕਦੇ ਸੀ, ਕਮਲ ਹੀ ਕਿਉਂ ਹੋਈ? ਸ਼ਾਇਦ ਕਿਤੇ ਨਾ ਕਿਤੇ ਦਿਲ ਦੀ ਭੋਲੀ ਹੋਣੀ ਆ, ਫਸ ਗਈ ਨਿਹੰਗਾਂ ਦੇ ਚੱਕਰ 'ਚ ਔਰ ਇਹ ਉਹਦੇ ਨਾਲ ਫਸ ਗਿਆ ਰਿਲੇਸ਼ਨਸ਼ਿਪ 'ਚ। ਇਹ ਬੜਾ ਜਿਹੜਾ ਇਸ਼ਕ ਹੈ ਨਾ, ਇਸ਼ਕ ਜਨਾਬ ਜੀ ਬੜੀ ਕੁੱਤੀ ਚੀਜ਼ ਹੁੰਦੀ ਹੈ, ਚੰਗੇ ਭਲੇ ਸਾਧ ਨੂੰ ਵੀ ਦਰਿੰਦਾ ਬਣਾ ਕੇ ਰੱਖ ਦਿੰਦੀ ਹੈ, ਚੰਗੇ ਭਲੇ ਬੰਦੇ ਨੂੰ ਵੀ, ਜਿਹੜਾ ਕਹਿ ਦੇ ਨਾ ਮੈਂ ਜੀ ਭਗਵਾ ਚੋਲਾ ਪਾਇਆ, ਮੈਂ ਸਾਧ ਹਾਂ, ਮੈਂ ਬਾਲ ਬ੍ਰਹਮਚਾਰੀ ਨੂੰ ਵੀ ਬ੍ਰਹਮਚਾਰੀ ਬਣਾ ਕੇ ਰੱਖ ਦਿੰਦੀ ਹੈ। ਸੋ ਇਹਦੇ ਤੇ ਕਮਲ ਦੇ ਵਿੱਚ ਜਿੰਨੀਆਂ ਚੈਟਿੰਗਸ, ਜਿੰਨੀਆਂ ਅਡਲਟ ਪਿਕਚਰਸ, ਕੀ ਉਹ ਫੋਨ ਦੇ ਵਿੱਚ ਸੀ? ਹੁਣ ਇਹ ਯੋਧਾ ਕਹਿੰਦਾ ਵੀ ਮੈਨੂੰ ਪਤਾ ਜੀ, ਮੈਂ ਹੱਥ ਆ ਗਿਆ, 5-6 ਸਾਲ ਅੰਦਰ ਕਰਨਗੇ, ਔਰ ਮੈਂ ਦੇਖਦਾ ਹੀ ਆ ਵੀ ਜਿਵੇਂ ਡਿਬਰੂਗੜ੍ਹ ਦੀ ਜੇਲ੍ਹ 'ਚ ਅੰਮ੍ਰਿਤਪਾਲ ਬੈਠਾ, ਮੇਰੇ ਨਾਲ ਕੀ ਹੋਈ ਹੈ ਉਹ। ਇਹਨੂੰ ਯੋਧੇ ਨੂੰ ਇਹ ਨਹੀਂ ਪਤਾ, ਯੋਧਿਆ ਤੂੰ ਭੱਜ ਕਿਤੇ ਵੀ ਜਾ, ਇਹ ਸਾਡਾ ਵੀ ਚੈਲੰਜ ਆ ਵੀ ਤੈਨੂੰ ਪੰਜਾਬ ਪੁਲਿਸ ਹੀ ਲੈ ਕੇ ਆਊਗੀ ਫੜ ਕੇ, ਤੂੰ ਆਏਗਾ ਭੱਜਿਆ ਹੋਇਆ ਆਏਗਾ। ਹੁਣ ਲੋਕ ਕਹਿ ਰਹੇ ਕਿ ਦੁਬਈ ਤੋਂ 2 ਨੰਬਰ ਦੇ ਵਿੱਚ ਇੰਗਲੈਂਡ ਜਾਣਾ ਬੜਾ ਸੌਖਾ, ਵੀ ਜੇ ਇੰਗਲੈਂਡ ਨਿਕਲ ਗਿਆ ਫਿਰ ਤਾਂ ਮੈਂ ਕਹਿੰਦੀ ਬਹੁਤ ਵਧੀਆ ਗੱਲ ਹੋ ਜੂਗੀ। ਇੰਗਲੈਂਡ ਵਾਲਿਆਂ ਨੇ ਇਹਨੂੰ ਸਿੱਧਾ ਇੰਡੀਆ ਭਾਰਤ ਸਰਕਾਰ ਨੂੰ ਵਾਪਸ ਕਰਨਾ, ਕਿਉਂਕਿ ਇਨਸੀਡੈਂਟ ਬਿਲਕੁਲ ਰੀਸੈਂਟ ਹੈ, ਇਹ ਮਰਡਰ ਕਰਕੇ ਭੱਜਿਆ ਬੰਦਾ। ਅਗਰ ਇਹ ਬੰਦਾ ਦੁਬਈ 'ਚ ਹੈ, ਉੱਥੇ ਮਰਡਰ ਨਹੀਂ ਕਰ ਸਕਦਾ ਕਿਸੇ ਦਾ, ਦੁਬਈ ਦਾ ਰੂਲ ਬਹੁਤ ਸਖਤ ਹੈ, ਦੁਬਈ ਵਾਲਿਆਂ ਨੇ ਚੱਕ ਕੇ ਇਹਨੂੰ ਬੈਕ ਕਰਨਾ ਇੰਡੀਆ, ਇਹ ਮੈਂ ਤੁਹਾਨੂੰ ਦੱਸ ਦਿੰਨੀ ਅੱਜ। ਅਗਰ ਇੰਗਲੈਂਡ ਜਾਂਦਾ, ਉੱਥੇ ਮਰਡਰ ਕਰਾਊਗਾ ਲੋਕਾਂ ਦੇ, ਤਾਂ ਇੰਗਲੈਂਡ ਦੇ ਜਿਹੜੇ ਸਿਟੀਜ਼ਨ ਆ ਉਹ ਵੀ ਹੁਣ ਸੇਫ ਨਹੀਂ ਆ। ਸੋ ਮੈਂ ਤਾਂ ਇਹੀ ਕਹੂੰਗੀ ਵੀ ਜਨਤਾ ਜਨਾਰਦਨ ਆ, ਜਨਤਾ ਵਿੱਚ ਪਾਵਰ ਬੜੀ ਹੈ, ਇਹ ਨਿਹੰਗ ਸ਼ੰਗ ਕੁਛ ਵੀ ਨਹੀਂ ਜਨਤਾ ਦੇ ਮੂਹਰੇ। ਜਨਤਾ ਏਕਾ ਕਰ ਲੇ ਨਾ, ਜਿੱਥੇ ਬੰਦਾ ਤੁਹਾਨੂੰ ਦਿਖਦਾ, ਚਾਹੇ ਕਿਸੇ ਗੁਰੂਦੁਆਰੇ ਕਿਸੇ ਤੇ ਵੀ, ਇੰਡੀਆ ਪੁਲਿਸ ਨੂੰ ਇਨਫੋਰਮੇਸ਼ਨ ਦਿਓ ਜਿੱਥੇ ਵੀ ਤੁਹਾਨੂੰ ਇਹ ਬੰਦਾ ਦਿਖਦਾ।
ਦੇਖੋ, ਸੁੱਲਾ ਇਹ ਮੁਸਲਮਾਨ ਆ। ਹੁਣ ਇਹਨੇ ਬਾਲ ਬੁਲ ਕਟਾ ਲੈਣੇ ਆ, ਦਾੜ੍ਹੀ ਮੁੱਛ ਉੱਦਾਂ ਮੁਸਲਮਾਨ ਰੱਖਦੇ ਆ। ਸੁੰਨਤ ਇਹਦੀ ਹੋਈ ਹੋਈ ਆ, ਟੋਪੀ ਜਿਹੀ ਲੈ ਕੇ ਹੁਣ ਕਿਤੇ ਹੋਰ ਮੁਸਲਮ ਏਰੀਏ 'ਚ ਵੜ ਜੂਗਾ ਉੱਥੇ ਬਾਹਰ ਜਾ ਕੇ। ਇਹਨੇ ਏਦਾਂ ਆਈਡੀ ਬਦਲਣੀ ਆ। kamal kaur ਨੂੰ ਹੀ ਟਾਰਗੇਟ ਕਿਉਂ ਕੀਤਾ? ਇੱਕ ਕੁੜੀ ਜਿਹਨੂੰ ਤੁਸੀਂ ਕਹਿੰਦੇ ਹੋ ਗੰਦ ਪਾਇਆ, ਅਸ਼ਲੀਲਤਾ ਕੀਤਾ, ਉਹ ਕੀਤਾ, ਉਹਨੂੰ ਮਾਰਨ ਵਾਸਤੇ 3 ਮਹੀਨੇ ਤੱਕ ਪਲੈਨਿੰਗ ਚੱਲੀ, ਉਹਦੀ ਰੇਕੀ ਕੀਤੀ ਗਈ, ਉਹਦੇ ਘਰ ਦੇ ਨੇੜੇ ਹੋਟਲਾਂ 'ਚ ਤੱਕ ਰਿਹਾ ਗਿਆ। ਸੋਚੋ, 3 ਮਹੀਨੇ ਤੱਕ ਇੱਕ ਔਰਤ ਨੂੰ ਮਾਰਨ ਵਾਸਤੇ 3 ਮਹੀਨੇ ਦੀ ਤਕੜੀ ਪਲੈਨਿੰਗ, ਜੋ ਕਿ ਇੱਕ ਦਿਨ 'ਚ ਪੰਜਾਬ ਪੁਲਿਸ ਨੇ ਫੇਲ ਕਰਤੀ। 5 ਜਣੇ ਆ, ਸਿਰਫ 2 ਫੜੇ ਆ, ਬਾਕੀ ਇਹ 3 ਭਗੌੜੇ ਆ। ਇਹਨਾਂ ਦਾ ਯੋਧਾ ਹੁਣ ਭਗੌੜਿਆਂ ਦੀ ਲਿਸਟ 'ਚ ਆ ਗਿਆ। ਹੁਣ ਇਹਦਾ ਨਾਮ ਹੋਊਗਾ, ਤੁਸੀਂ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਨਹੀਂ ਨਹੀਂ, ਅਸੀਂ ਕਹਿੰਦੇ ਆ ਨਾਈ, ਨਾਈ ਅੰਮ੍ਰਿਤਪਾਲ ਮੁਸਲਿਮ ਮਹਿਰੋਂ। ਇਹਦਾ ਅਸਲੀ ਨਾਮ ਨਾਈ ਹੈ, ਇਹ ਭਾਈ ਨਹੀਂ ਹੈ, ਨਾਈ ਹੈ, ਇਹ ਕਸਾਈ ਹੈ। ਸੋ ਹੁਣ ਇਹਨੇ ਇੱਕ ਇੰਨੀ ਕੁ ਜਿਹੜੀ ਬਰੀਕ ਬਰੀਕ ਨਾਲ ਇਹਨੇ ਇੱਕ ਸਟੈਪ ਬਾਏ ਸਟੈਪ ਜਾਲ ਬੁਣਿਆ ਸੀ, ਪਲੈਨਿੰਗ ਕੀਤੀ। ਦੇਖੋ ਕਿੰਨੀ ਛੇਤੀ ਸਾਰਾ ਪਲਾਨ ਖੁੱਲ ਗਿਆ ਤਾਂ 5 ਮਿੰਟ 'ਚ। ਕਿੰਨੀ ਕੱਚੀ ਪਲੈਨਿੰਗ ਸੀ ਇਹਦੀ। ਫਿਰ ਭੱਜਣ ਨੂੰ ਇਹ ਤੁਸੀਂ ਯੋਧਿਆਂ ਦੀ ਕੌਮ ਦੇਖੋ, ਇਹ ਇਦਾਂ ਦੇ ਕੰਮ ਕਰਕੇ ਭੱਜਦੇ ਬੜੀ ਛੇਤੀ ਆ, ਬੜੀ ਛੇਤੀ। ਝੂਠ ਬੋਲ ਕੇ ਕਿਸੇ ਔਰਤ ਨੂੰ ਬੁਲਾਉਣਾ, ਝੂਠ ਬੋਲ ਕੇ ਤੇ ਵਾਰ ਕਰਨਾ, ਇਹ ਯੋਧੇ ਆ? ਵੈਸੇ ਵੀ ਖਾਸੀਅਤ ਹੈ ਲੋਕਾਂ ਦੇ ਝੂਠ ਬੋਲ ਕੇ ਵਾਰ ਕਰਨਾ। ਸੋ ਹੁਣ ਇਹ ਤੁਸੀਂ ਜਨਤਾ ਨੇ ਡਿਸਾਈਡ ਕਰਨਾ ਵੀ ਉਹਦੇ 2 ਫੋਨ ਤੇ ਉਹਦਾ ਪਾਸਪੋਰਟ। ਇਹ ਜਿਹੜੇ ਅੰਮ੍ਰਿਤਪਾਲ ਦੇ ਮਗਰ ਲੱਗੇ ਆ ਨਾ, ਸਾਨੂੰ ਗਾਲਾਂ ਕੱਢਦੇ ਆ, ਸਾਨੂੰ ਥ੍ਰੈਟਿੰਗਸ ਦਿੰਦੇ ਆ ਮਾਰਨ ਦੀਆਂ, ਧਮਕੀਆਂ ਸਾਨੂੰ ਵੀ ਆਉਂਦੀਆਂ। ਆਪ ਵੀ ਦਿਮਾਗ ਲਾ ਕੇ ਸੋਚਿਓ ਜਰਾ, ਤੁਸੀਂ ਇਹਨੂੰ ਸਪੋਰਟ ਨਹੀਂ ਕਰ ਰਹੇ ਹੋ, ਆਉਣ ਵਾਲੇ ਟਾਈਮ 'ਚ ਆਪਣੀਆਂ ਮਾਵਾਂ ਧੀਆਂ ਸਭ ਨੂੰ ਅਨਸੇਫ ਕਰ ਰਹੇ ਹੋ। ਸੋਚੋ ਜਰਾ, ਇਹ ਬੰਦਾ ਉਹਦੇ ਫੋਨ ਤੇ ਪਾਸਪੋਰਟ ਲੈ ਕੇ ਕਿਉਂ ਭੱਜਿਆ? ਇਹਦੇ ਤੇ ਉਹਦੇ ਸੰਬੰਧ ਤੇ ਰਿਲੇਸ਼ਨਸ਼ਿਪ ਕੀ ਸੀ? ਇਹ ਬਹਿ ਕੇ ਸੋਚਿਓ ਹੁਣ।